ਲੋਕ ਸਭਾ ਚੋਣਾਂ ਲਈ ਚੋਣ ਪ੍ਰਚਾਰ ਨੇ ਗਰਮੀ ਫੜਨੀ ਸ਼ੁਰੂ ਕਰ ਦਿੱਤੀ ਏ। ਬਿਆਨਬਾਜ਼ੀਆਂ ਸਿਰਫ ਤਿੱਖੀਆਂ ਹੀ ਨਹੀਂ ਹੋ ਰਹੀਆਂ, ਬਲਕਿ ਮਜ਼ਾਹੀਆ ਵੀ ਸੁਣਨ ਨੂੰ ਮਿਲ ਰਹੀਆਂ ਨੇ। ਕਾਮੇਡੀਅਨ ਤੋਂ ਸਿਆਸਤਦਾਨ ਬਣੇ Bhagwant Mann ਵੱਲੋਂ ਇੱਕ ਵਾਰ ਫਿਰ ਆਪਣੇ ਭਾਸ਼ਣਾਂ ਨੂੰ ਚੁਟਕਲਿਆਂ ਦੀ ਚਾਸ਼ਣੀ 'ਚ ਡੋਬ ਕੇ ਵਿਰੋਧੀਆਂ ਨੂੰ ਰਗੜੇ ਲਾਉਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ ਏ। ਹਲਕਾ ਦਿੜਬਾ ਦੇ ਪਿੰਡ ਕੋਠੇ ਛਾਜਲੀ 'ਚ ਲੋਕ ਮਿਲਣੀ ਦੌਰਾਨ ਆਪਣੇ ਸੰਬੋਧਨ 'ਚ Bhagwant Mann ਨੇ ਜਿਸ ਤਰੀਕੇ ਨਾਲ Sukhbir Badal ਅਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਆਪਣੇ ਨਿਸ਼ਾਨੇ ਤੇ ਲਿਆ, ਉਸ ਨੇ ਮੌਜੂਦ ਲੋਕਾਂ ਨੂੰ ਤਾਂ ਜ਼ਰੂਰ ਖਿੜਖੜਾ ਕੇ ਹੱਸਣ ਲਈ ਮਜਬੂਰ ਕਰ ਦਿੱਤਾ, ਪਰ ਮੁੱਦਿਆਂ ਦੀ ਸੰਜੀਦਗੀ ਜ਼ਰੂਰ ਮੰਦ ਪੈਂਦੀ ਨਜ਼ਰ ਆਈ।
Sukhbir Badal ਕੋਲੇ ਗੰਨੇ ਵਾਲੇ ਗਏ ਕਿ ਸਾਡਾ ਭਾਈ ਮਿੱਲਾਂ ਪੈਸਾ ਨਹੀਂ ਦਿੰਦੀਆਂ, ਜਦੋਂ ਉਹ ਡਿਪਟੀ ਸੀਐਮ ਸੀ। ਕਿਸਾਨ ਗਏ, ਹਾਂਜੀ, ਧੂਰੀ ਵਾਲੇ ਵੀ ਬੈਠੇ ਨੇ, ਹਾਂਜੀ। ਸੋ ਵੀਰੋ, ਗੰਨੇ ਵਾਲੇ ਗਏ ਸੁਖਬੀਰ ਕੋਲੇ। Sukhbir Badal ਕਹਿੰਦਾ ਹਾਂ, ਗੰਨਾ ਜਿਹੜਾ ਨਾ ਉਹ ਬੀਜਣਾ ਵੀ ਬਹੁਤ ਔਖਾ ਹੈ। ਉਹ ਲੋਕ ਕਹਿੰਦੇ ਜਿਹੜੇ
ਗਏ ਸੀ ਗੰਨੇ ਵਾਲੇ, ਕਹਿੰਦੇ ਵੀ ਤੈਨੂੰ ਕਿਵੇਂ ਪਤਾ ਗੰਨਾ ਬੀਜਣਾ ਔਖਾ ਹੈ?
ਕਹਿੰਦਾ ਹੋਰ ਗੁੜ ਦੀਆਂ ਏਡੇ ਏਡੇ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ,
ਫਿਰ ਐਂ ਧਰਤੀ 'ਚ ਦੱਬਣੀਆਂ, ਲੈ ਲਓ ਮੁਆਵਜ਼ਾ ਉਹ ਤੋਂ।
ਉਹਨੂੰ ਐ ਵੀ ਗੁੜ ਦੱਬ ਕੇ ਗੰਨਾ ਹੁੰਦਾ ਹੋਊਗਾ। ਉਹਦੀ ਘਰ ਵਾਲੀ ਉਹ ਤੋਂ ਵੀ ਗਾਹਾਂ, ਉਹ ਝਨੀਰ ਚਲੀ ਗਈ ਹਰਸਿਮਰਤ ਕੌਰ। ਉਹ ਬੇਮੌਸਮੀ ਬਰਸਾਤ ਪੈ ਗਈ ਸੀ, ਮੁਆਵਜ਼ਾ ਦੇਣ ਗਈ। ਉਹ ਇੱਕ ਬੰਦਾ ਕਹਿੰਦਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ 2 ਕਿੱਲੇ, ਮੈਨੂੰ ਮੁਆਵਜ਼ਾ ਦਿਓ। ਉਹਨੇ
ਸਰਪੰਚ ਤੋਂ ਪੁੱਛ ਲਿਆ ਹਰਸਿਮਰਤ ਕੌਰ ਨੇ, ਕਹਿੰਦੀ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ ਨੇ?
ਉਹ ਕਹਿੰਦਾ ਹਰੀਆਂ ਮਿਰਚਾਂ ਨੇ
1800 ਰੁਪਏ ਕੁਇੰਟਲ, ਲਾਲ 4200 ਰੁਪਏ। ਉਹ ਕਹਿੰਦੀ ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਲਾਲ ਬੀਜਿਆ ਕਰੋ ਸਿੱਧੀਆਂ।
ਉਹਨੂੰ ਕੌਣ ਦੱਸੇ, ਪਹਿਲਾਂ ਹਰੀਆਂ ਨੂੰ ਤੋੜ ਕੇ ਲਿਆ ਕੇ ਕੋਠੇ ਤੇ ਸੁੱਕਣਾ ਪਾਉਣਾ ਪੈਂਦਾ ਬੀਬਾ ਜੀ, ਤਾਂ ਲਾਲ ਹੁੰਦੀਆਂ ਨੇ।
Bhagwant Mann ਨੇ Akali Dal ਦੇ ਨਾਲ ਕਾਂਗਰਸ ਦੇ ਲੀਡਰਾਂ ਅਤੇ ਖਾਸ ਤੌਰ ਤੇ ਮੁੱਖ ਮੰਤਰੀ Capt Amarinder ਸਿੰਘ ਨੂੰ ਵੀ ਆਪਣੇ ਚੁਟਕਲਿਆਂ ਦਾ ਹਿੱਸਾ ਬਣਾਇਆ ਤੇ ਦਾਅਵਾ ਕੀਤਾ ਕਿ ਇਹਨਾਂ ਲੀਡਰਾਂ ਨੂੰ ਇਹ ਵੀ ਨਹੀਂ ਪਤਾ ਕਿ ਟੀਂਡੇ ਕੀ ਹੁੰਦੇ ਨੇ।
ਆਪਾਂ ਨਰਮਾ ਚੁਗਦੇ ਹਾਂ, ਤਿੰਨ ਚਾਰ ਵਾਰੀ ਨਰਮਾ ਚੁੱਕ ਕੇ ਉਹਦੇ ਬਾਅਦ ਛਟੀਆਂ ਪੱਟਣ ਤੋਂ ਪਹਿਲਾਂ ਟੀਂਡੇ ਜਿਹੜੇ ਹੁੰਦੇ ਨੇ ਉਹ ਤੋੜ ਲੈਂਦੇ ਆ, ਟੀਂਡੇ ਲਿਆ ਕੇ ਕੋਠੇ ਧਰ ਦਿੰਦੇ ਆ, ਉਹ ਧੁੱਪ 'ਚ ਖਿੜ ਜਾਂਦੇ ਨੇ। ਲੈ ਕਰੋ ਤੁਹਾਨੂੰ ਧੁੱਪ 'ਚ ਟੀਂਡੇ ਖਿੜ ਗਏ, ਤੁਸੀਂ ਕੈਪਟਨ ਨੂੰ, ਮਜੀਠੀਏ ਨੂੰ, Sukhbir Badal ਨੂੰ ਤੇ ਭੱਠਲ ਨੂੰ, ਚਾਰਾਂ ਨੂੰ ਨਾ ਲਿਆਇਓ, ਛੱਤ ਤੇ ਚੜ੍ਹ ਲਿਓ, ਦੱਸੋ ਨਾ ਉਹਨਾਂ ਨੂੰ ਕੁਛ ਕਹਿ, ਆਹ ਦੇਖੋ ਜਿਹਦੇ ਬਾਰੇ ਕੀ ਕਹਿਣਾ ਚਾਹੋਗੇ। ਉਹ ਕਹਿਣਗੇ ਵਾਹ, ਖੁਸ਼ ਹੋ ਗਈ ਰੂਹ, Punjab ਦੀਆਂ ਛੱਤਾਂ ਵੀ ਬਹੁਤ
ਉਪਜਾਊ ਨੇ।
ਉਹਨਾਂ ਨੂੰ ਪਤਾ ਹੀ ਨਹੀਂ ਉਹ ਖੇਤੋਂ ਤੋੜ ਕੇ ਲਿਆਂਦੇ ਨੇ ਟੀਂਡੇ। ਤੁਸੀਂ ਸ਼ਰਤ ਲਾ ਲਓ ਸੁਖਬੀਰ ਤੇ ਕੈਪਟਨ ਨੂੰ ਇਹ ਵੀ ਨਹੀਂ ਪਤਾ ਵੀ ਟੀਂਡੇ ਕੀ ਹੁੰਦੇ ਨੇ। ਟੀਂਡੇ ਤਾਂ ਬਾਅਦ ਚ ਪੁੱਛਾਂਗੇ, ਟੀਂਡੇ ਨਹੀਂ ਪਤਾ।
ਔਰ ਟੀਂਡੇ ਟੀਂਡੇ ਟੀਂਡੇ, ਯੈਸ ਟੀਂਡੇ।
ਕਦੇ ਪਤਾ ਲੱਗੇ ਤਾਂ ਪਤਾ ਲੱਗੇ ਨਾ। ਇਹਨਾਂ ਤੋਂ ਕੋਈ ਉਮੀਦ ਨਾ ਕਰਿਓ, ਅੱਜ ਤਾਂ ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ, ਤੁਹਾਡੇ ਹੱਕ 'ਚ ਖੜਾਂਗੇ।
ਕੋਈ ਸ਼ੱਕ ਨਹੀਂ ਕਿ Bhagwant Mann ਇੱਕ ਚੰਗਾ ਵਿਅੰਗਕਾਰ ਹੈ, ਪਰ ਇਸ ਸਮੇਂ ਉਹ ਇੱਕ ਸਿਆਸਤਦਾਨ ਵੀ ਨੇ, ਸਾਂਸਦ ਵੀ ਤੇ ਅਗਲੀ ਚੋਣ ਲੜਨ ਲਈ ਉਮੀਦਵਾਰ ਵੀ। ਅਜਿਹੇ ਵਿੱਚ ਲੋਕ ਉਹਨਾਂ ਤੋਂ ਇਹ ਉਮੀਦ ਵੀ ਰੱਖਦੇ ਨੇ ਕਿ ਉਹਨਾਂ ਦੇ ਮਸਲਿਆਂ ਬਾਰੇ ਉਹ ਗੰਭੀਰ ਹੋਣ, ਉਹਨਾਂ ਦੀ ਗੱਲ ਕਰਨ ਤੇ ਇਹਨਾਂ ਦੇ ਹੱਲ ਲਈ ਵੀ ਕਾਰਜਸ਼ੀਲ ਹੋਣ। ਬਾਕੀ ਇਹ ਚੁਣਾਵੀ ਮੌਸਮ ਹੈ, ਸਿਰਫ Bhagwant Mann ਹੀ ਨਹੀਂ, ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਬਾਕੀ ਪਾਰਟੀਆਂ ਦੇ ਲੀਡਰ ਵੀ ਸਟੇਜਾਂ ਦੇ ਉੱਤੇ ਚੁਟਕਲੇਬਾਜ਼ੀ ਕਰਦੇ ਨਜ਼ਰ ਆਉਣ। Bureau report, TV Punjab.